ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ, ਸਿਆਸੀ ਮੁਲਾਂਕਣਕਾਰ ਤੇ ਸਿਆਸੀ ਵਿਸ਼ਲੇਸ਼ਕ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਰ, ਆਮ ਤੌਰ ਤੇ ਸਿਆਣੇ ਇੱਕ ਗੱਲ ਆਖਦੇ ਹੁੰਦੇ ਆ, ਕਹਿੰਦੇ ਬਈ ਜਦੋਂ ਬੰਦਾ ਕੋਲ ਹੁੰਦਾ ਉਦੋਂ ਰੋਲਦੇ ਆ ਤੇ ਜਦੋਂ ਬੰਦਾ ਗਵਾਚ ਜਾਂਦਾ ਤੇ ਫਿਰ ਟੋਲਦੇ ਆ। ਅੱਜ ਟੌਹੜਾ ਸਾਹਿਬ ਦੀ ਜਨਮ ਸ਼ਤਾਬਦੀ ਜਿਹੜੀ ਹੈ ਇਹ ਅਕਾਲੀਆਂ ਨੇ ਵੀ ਮਨਾਈ ਤੇ ਅਕਾਲੀ ਸੁਧਾਰ ਲਹਿਰ ਧੜੇ ਨੇ ਵੀ ਮਨਾਈ। ਯਾਦ ਕੀਤਾ ਗਿਆ ਮਰਹੂਮ ਗੁਰਚਰਨ ਸਿੰਘ ਟੌਹੜਾ ਹੋਣਾ ਨੂੰ। ਤੇ ਮੈਨੂੰ ਯਾਦ ਆ ਤੁਸੀਂ ਜਦੋਂ ਇਤਿਹਾਸ ਸੁਣਾਉਂਦੇ ਹੁੰਦੇ ਹੋ ਉੱਨੀ ਸੌ ਸਤਾਨਵੇਂ ਤੋਂ ਬਾਅਦ ਜੋ ਕੁਝ ਹੋਇਆ, ਤੇ ਅੱਜ ਆਖਰਕਾਰ ਉਸੇ ਆਗੂ ਦੀ ਯਾਦ ਉਹਨਾਂ ਲੀਡਰਾਂ ਨੂੰ ਆ ਰਹੀ ਹੈ ਜਿਹੜੇ ਇਸ ਹੱਕ ਦੇ ਵਿੱਚ ਸੀਗੇ ਉਸ ਵੇਲੇ ਬਈ ਗੁਰਚਰਨ ਸਿੰਘ ਟੌਹੜਾ ਹੋਣਾ ਨੂੰ ਲਾਂਭੇ ਕਰ ਦੇਣਾ ਚਾਹੀਦਾ।
ਜਿਹੜੀ ਗੱਲ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਸੀ, ਉਹ ਇੱਕ ਪੰਥਕ ਲੀਡਰ ਸੀਗਾ। ਕੀਰਤਨ ਕਰਨ ਤੋਂ ਸ਼ੁਰੂ ਕੀਤਾ, ਸਤਾਰਾਂ ਸਾਲ ਦੀ ਉਮਰ 'ਚ ਉਸ ਵਿਅਕਤੀ ਨੇ ਅੰਮ੍ਰਿਤ ਛਕਿਆ, ਪੜ੍ਹਾਈ ਕੀਤੀ, ਗਿਆਨੀ ਕੀਤੀ, ਲੇਕਿਨ ਆਪਣੇ ਆਪ ਨੂੰ ਕਿਸੇ ਨੌਕਰੀ ਪੇਸ਼ੇ ਦੇ ਵਿੱਚ ਜਾਂ ਘਰੇਲੂ ਕੰਮ 'ਚ ਨਹੀਂ, ਆਪਣੇ ਆਪ ਨੂੰ ਉਹਨੇ ਪੰਥ ਦੀ ਸੇਵਾ ਲਈ ਪਾਇਆ। ਸਤਾਈ ਸਾਲ ਦੇ ਕਰੀਬ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ ਤੇ ਉੱਨੀ ਸੌ ਤਿਹੱਤਰ ਦੇ ਵਿੱਚ ਜਦੋਂ ਪ੍ਰਧਾਨ ਬਣਦੇ ਤੇ ਪਹਿਲਾ ਇਮਤਿਹਾਨ ਉਹਨਾਂ ਦਾ ਇਹ ਸੀਗਾ ਜਦੋਂ ਬਕਾਇਦਾ ਤੌਰ ਤੇ ਸਾਡਾ ਅਨੰਦਪੁਰ ਸਾਹਿਬ ਦਾ ਮਤਾ ਬਣਦਾ ਵਾ, ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਕਈ ਬਕਾਇਦਾ ਤੌਰ ਤੇ ਆਂਦੇ ਹੁੰਦੇ ਆ ਹਨੇਰੀਆਂ ਝੁੱਲੀਆਂ, ਜਿਹੜੇ ਅੱਜ ਬਕਾਇਦਾ ਤੌਰ ਤੇ ਉਹਦੀ ਕਹਿੰਦੇ ਜੀ ਅਸੀਂ ਉਹਦੀ ਸ਼ਤਾਬਦੀ, ਜਨਮ ਸ਼ਤਾਬਦੀ ਮਨਾ ਰਹੇ, ਉਹਨਾਂ ਨੇ ਵੀ ਜਿਹੜੇ ਜਥੇਦਾਰ ਟੌਹੜਾ ਨੂੰ ਜਿਹੜਾ ਸੀ ਖੁੱਡੇ ਲਾਉਣ ਦੇ ਕਸਰ ਬਾਕੀ ਨਹੀਂ ਛੱਡੀ। ਦੂਰ ਅੰਦੇਸ਼ੀ ਇੰਨੀ ਸੀ ਉਹਨਾਂ ਦੇ ਵਿੱਚ, ਉੱਨੀ ਸੌ ਛਿਆਨਵੇਂ ਦੇ ਵਿੱਚ ਜਦੋਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੁੰਦੀਆਂ ਨੇ, ਕਿਉਂ ਉੱਨੀ ਸੌ ਚੁਰਾਨਵੇਂ ਦੇ ਵਿੱਚ ਇਹਨਾਂ ਦੇ ਉਮੀਦਵਾਰ ਨੂੰ ਜਥੇਦਾਰ ਟੌਹੜਾ ਨੇ ਬੜੀ ਬੁਰੀ ਤਰ੍ਹਾਂ ਹਰਾਇਆ ਸੀਗਾ। ਉਹਨੂੰ ਅਠੱਤੀ ਵੋਟਾਂ ਮਿਲੀਆਂ ਸੀ, ਟੌਹੜਾ ਸਾਹਿਬ ਨੂੰ ਸੱਤਰ ਕੇ ਬਹੱਤਰ ਵੋਟਾਂ ਮਿਲੀਆਂ ਸੀ। ਉਹ ਲਾਲ ਲਾਲ ਪ੍ਰੇਮ ਸਿੰਘ ਲਾਲਪੁਰਾ ਸੀਗਾ। ਤੇ ਜਥੇਦਾਰ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਖੁਦ ਕੀ ਵੀ ਬਹੁਤ ਸੀਗਾ। ਬਾਅਦ ਚ ਸਮਝੌਤਾ ਇਹਨਾਂ ਦਾ ਹੋ ਜਾਂਦਾ, ਕਈ ਵਾਰੀ ਇਹ ਲੜੇ, ਕਈ ਵਾਰੀ ਨਾਰਾਜ਼ ਹੋਏ, ਲੇਕਿਨ ਉਹਦੀ ਪੈਰਲਲ ਜਿਹੜੀ ਸੀ ਨਾ ਸੱਤਾ ਦੇ ਵਿੱਚ ਪੈਰਲਲ ਕੰਮ ਚੱਲਦਾ ਰਿਹਾ। ਜਿੰਨਾ ਚਿਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਪ੍ਰਧਾਨ ਰਿਹਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਦੀ ਵੀ ਇੰਟਰਫੀਅਰ ਨਹੀਂ ਸੀ ਕੀਤੀ। ਉਹ ਕਹਿੰਦਾ ਨੋ, ਐਸਜੀਪੀਸੀ ਦਾ ਕੰਮ ਬਈ ਜਥੇਦਾਰ ਟੌਹੜਾ ਕੋਲ ਜਾਓ, ਮੇਰੇ ਕੋਲ ਨਹੀਂ ਹੋਣਾ ਤੁਸੀਂ।
ਉੱਨੀ ਸੌ ਛਿਆਨਵੇਂ ਦੀਆਂ ਚੋਣਾਂ ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਸਿਰਫ ਪੰਜਾਹ ਟਿਕਟਾਂ ਦਿੱਤੀਆਂ ਸੀ ਇਹਨਾਂ ਨੇ ਵੀ ਤੁਸੀਂ ਪੰਜਾਹ ਉਮੀਦਵਾਰ ਖੜੇ ਕਰ ਲਓ, ਬਾਕੀ ਜਿਹੜੇ ਉਮੀਦਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਖੜੇ ਕਰਨਗੇ। ਤੇ ਦੂਰ ਅੰਦੇਸ਼ ਇੰਨੇ ਸੀ, ਉਸੇ ਦਿਨ ਹੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਆਪਣੇ ਨੇੜਲੇ ਸਾਥੀ ਨੂੰ ਬੁਲਾ ਕੇ ਕਹਿ ਦਿੱਤਾ ਸੀਗਾ ਵੀ ਮੈਨੂੰ ਬਾਦਲ ਦੀ ਨੀਅਤ ਜਿਹੜੀ ਆ ਉਹ ਠੀਕ ਨਹੀਂ ਲੱਗਦੀ, ਥੋੜਾ ਜਿਹਾ ਬਚ ਕੇ ਚੱਲਿਓ। ਇਲੈਕਸ਼ਨ ਅਜੇ ਹੋਣੀ ਸੀਗੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲਾਂ ਅਨਾਉਂਸਮੈਂਟ ਕਰਤੀ ਸੀ ਵੀ ਅਗਲੇ ਪ੍ਰਧਾਨ ਵੀ ਸਾਡੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਣਗੇ। ਤੇ ਸ਼੍ਰੋਮਣੀ ਕਮੇਟੀ ਦੀ ਚੋਣ ਜਿਹੜੀ ਉਨਾਸੀ ਤੋਂ ਬਾਅਦ ਉੱਨੀ ਸੌ ਛਿਆਨਵੇਂ ਚ ਹੋਈ ਸੀ, ਵੀ ਤਦ ਹੋਈ ਸੀ ਕਿ ਸ਼੍ਰੋਮਣੀ ਕਮੇਟੀ ਹਾਈ ਕੋਰਟ 'ਚ ਗਈ ਸੀ ਵੀ ਸਾਡੀ ਚੋਣ ਕਰਾਈ ਜਾਵੇ, ਚੋਣ ਕਿਉਂ ਨਹੀਂ ਕਰਾਈ ਜਾ ਰਹੀ। ਅੱਜ ਤੁਸੀਂ ਕਹੋ ਸ਼੍ਰੋਮਣੀ ਕਮੇਟੀ ਨੂੰ ਬਿਲਕੁਲ ਨਹੀਂ ਗਏ, ਨਾ ਚਾਰ ਚ ਗਏ, ਨਾ ਗਿਆਰਾਂ ਚ ਗਏ, ਨਾ ਹੁਣ ਜਾਣਗੇ, ਕਦੀ ਵੀ ਜਾਊ ਸ਼੍ਰੋਮਣੀ ਕਮੇਟੀ ਕਹਿੰਦੇ ਸਾਡਾ ਦਾਅ ਲੱਗਾ ਸੀ ਕਿ ਲੜਨ ਜਾ ਕੇ ਉੱਥੇ। ਲੇਕਿਨ ਜਥੇਦਾਰ ਟੌਹੜਾ ਸੀ ਇੱਕ ਜਿਹੜਾ ਕਹਿੰਦਾ ਨਹੀਂ ਵੀ ਚੋਣ ਹੋਣੀ ਚਾਹੀਦੀ। ਜਦੋਂ ਪੰਜਾਹ ਟਿਕਟਾਂ ਦਿੱਤੀਆਂ ਉੱਨੀ ਸੌ ਛਿਆਨਵੇਂ ਦੇ ਵਿੱਚ ਤੇ ਤਿੰਨ ਸਾਲ ਇਹ ਕੰਮ ਠੀਕ ਠਾਕ ਚੱਲਦਾ ਰਿਹਾ। ਤੇ ਜਦੋਂ ਉੱਨੀ ਸੌ ਸਤਾਨਵੇਂ ਦੀ ਚੋਣ ਹੁੰਦੀ ਹੈ ਵਿਧਾਨ ਸਭਾ ਦੀ, ਥੰਬਸ ਆਫ ਮੈਜੋਰਟੀ ਨਾਲ ਅਕਾਲੀ ਭਾਜਪਾ ਗੱਠਜੋੜ ਜਿੱਦਾਂ ਜੇ ਕਿਤੇ ਭਾਜਪਾ ਨਾਲ ਗੱਠਜੋੜ ਨਾ ਜੇ ਨਾ ਕਰਦੇ ਸ਼ਾਇਦ ਇਹ ਤੋਂ ਬਾਅਦ ਸੀਟਾਂ ਲੈ ਜਾਂਦੇ। ਇੱਕ ਸੌ ਸਤਾਰਾਂ ਦੇ ਵਿੱਚੋਂ ਸਿਰਫ ਕਾਂਗਰਸ ਨੂੰ ਚੌਦਾਂ ਸੀਟਾਂ ਮਿਲੀਆਂ ਸੀਗੀਆਂ ਰੋਕ ਰਲਾ ਕੇ। ਤੇ ਜਦੋਂ ਬਕਾਇਦਾ ਤੌਰ ਤੇ ਅਠਾਨਵੇਂ ਦੀ ਗੱਲ ਆਉਂਦੀ ਆ, ਅਠਾਨਵੇਂ ਦੇ ਵਿੱਚ ਸਤਾਨਵੇਂ ਚ ਬਣੇ ਸੀ ਬਾਪੂ ਜਲੰਧਰ ਵਾਲੇ, ਨਾਂ ਭੁੱਲ ਗਿਆ ਉਹਨਾਂ ਦਾ ਮੈਨੂੰ, ਉਹ ਬਣੇ ਸੀ ਮੁੱਖ ਮੰਤਰੀ ਬਣੇ ਸੀਗੇ, ਬਜ਼ੁਰਗ ਸਨ, ਡੈਥ ਹੋ ਗਈ ਸੀ ਉਹਨਾਂ ਦੀ। ਉਹਨਾਂ ਦੀ ਡੈਥ ਤੋਂ ਬਾਅਦ ਆਦਮਪੁਰ ਹਲਕੇ ਤੋਂ ਬਾਈ ਇਲੈਕਸ਼ਨ ਹੁੰਦੀ ਹੈ ਤੇ ਬਾਈ ਇਲੈਕਸ਼ਨ ਕਵਲਜੀਤ ਸਿੰਘ ਲਾਲੀ ਕਾਂਗਰਸੀ ਉਮੀਦਵਾਰ ਜਿਹੜਾ ਸੀ ਉਹ ਜਿੱਤ ਜਾਂਦਾ ਤੇ ਅਕਾਲੀ ਦਲ ਉਮੀਦਵਾਰ ਹਾਰ ਜਾਂਦਾ। ਜਥੇਦਾਰ ਟੌਹੜਾ ਇੱਕ ਛੋਟੀ ਜਿਹੀ ਗੱਲ ਕਰਦੇ, ਉਹ ਕਹਿੰਦੇ ਵੀ ਇਸ ਵੇਲੇ ਦੋ ਕੰਮ ਨੇ, ਅਕਾਲੀ ਦਲ ਤੇ ਸਰਕਾਰ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੋਵਾਂ ਨੂੰ ਇਕੱਠਿਆਂ ਨੂੰ ਕੰਮ ਕਰਨਾ ਥੋੜੀ ਉਹਨਾਂ ਨੂੰ ਦਿੱਕਤ ਆਉਂਦੀ ਆ। ਜੇ ਦਿੱਕਤ ਨਾ ਆਉਂਦੀ ਹੁੰਦੀ ਤੇ ਅਸੀਂ ਚੋਣ ਨਾ ਹਾਰਦੇ। ਇਸ ਕਰਕੇ ਮੇਰੀ ਉਹਨਾਂ ਨੂੰ ਅਪੀਲ ਆ, ਬੇਨਤੀ ਆ ਵੀ ਭਾਈ ਉਹ ਆਪਣੇ ਕਿਸੇ ਵਿਸ਼ਵਾਸ ਪਾਤਰ ਨੂੰ ਆਪਣਾ ਵਰਕਿੰਗ ਪ੍ਰਧਾਨ ਨਾਲ ਲਾ ਲੈਣ, ਪ੍ਰਧਾਨ ਬਣੇ ਨਾ ਉਹ ਵਰਕਿੰਗ ਲਾ ਲੈਣ, ਤਾਂ ਕਿ ਅਕਾਲੀ ਦਲ ਦਾ ਕੰਮ ਵੀ ਸਹੀ ਚੱਲ ਸਕੇ ਤੇ ਸਰਕਾਰ ਦਾ ਵੀ ਚੱਲ ਸਕੇ। ਇੰਨੀ ਗੱਲ ਦਾ ਬਾਤ ਦਾ ਬਤੰਗੜ ਬਣਾਇਆ ਗਿਆ। ਭਾਈ ਰਣਜੀਤ ਸਿੰਘ ਦੀ ਜਥੇਦਾਰੀ ਦੀ ਬਲੀ ਲਈ ਗਈ, ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਜਲੀਲ ਕਰਕੇ ਲਾਹਿਆ ਗਿਆ।
ਅੱਜ ਜਿਹੜੇ ਢੀਂਡਸੇ ਤੇ ਬਕਾਇਦਾ ਤੌਰ ਤੇ ਭੂੰਦੜ ਹੋਣੀਂ ਕਹਿੰਦੇ ਨਾ ਜਥੇਦਾਰ ਟੌਹੜਾ ਨੇ ਬੜੀ ਦੇਣ ਆ, ਇਹਨਾਂ ਨੂੰ ਪੁੱਛ ਕੇ ਵੇਖੋ ਉਦੋਂ ਕੀ ਕਹਿੰਦੇ ਹੁੰਦੇ ਸੀ। ਕਹਿੰਦੇ ਸੀ ਬਿੱਲਾ ਮਸਾਂ ਹੀ ਵਾੜ 'ਚ ਫਸਿਆ, ਉਹਨੂੰ ਛੱਡਣਾ ਨਹੀਂ, ਝਟਕਾ ਦੇ ਉਹਨੂੰ। ਇਹ ਸ਼ਬਦ ਸੀ ਇਹਨਾਂ ਲੋਕਾਂ ਦੇ ਜਥੇਦਾਰ ਟੌਹੜਾ ਦੇ ਪ੍ਰਤੀ। ਕੀ ਉਹਨਾਂ ਲੋਕਾਂ ਨੂੰ ਜਿਹੜੀ ਆ ਉਹ ਜਥੇਦਾਰ ਟੌਹੜਾ ਦੀ ਕੀ ਜਨਮ ਸ਼ਤਾਬਦੀ ਮਨਾਉਣ ਦਾ ਅਧਿਕਾਰ ਹੈਗਾ? ਲੇਕਿਨ ਜਥੇਦਾਰ ਟੌਹੜਾ ਦੇ ਵਿੱਚ ਜਾਣ ਤੋਂ ਬਾਅਦ ਸਾਡੀ ਪੰਥਕ ਸਭਾ ਖਤਮ ਹੋ ਗਈਆਂ, ਧਰਮ ਪ੍ਰਚਾਰ ਜਿਹੜਾ ਖਤਮ ਹੋ ਗਿਆ, ਜਿਹੜੀ ਮਾੜੀ ਮੋਟੀ ਗੱਲ ਪੰਥ ਦੀ ਕਰਦਾ ਸੀ ਉਹ ਵੀ ਖਤਮ ਹੋ ਗਈ। ਲੇਕਿਨ ਮੈਨੂੰ ਜਥੇਦਾਰ ਟੌਹੜਾ ਤੇ ਵੀ ਗਿਲਾ, ਜਥੇਦਾਰ ਟੌਹੜਾ ਨੂੰ ਅਲੱਗ ਕਰ ਦਿੱਤਾ ਗਿਆ, ਅਸਤੀਫਾ ਦੇਣ ਦੇ ਬਾਅਦ ਵੀ ਜਲੀਲ ਕਰਕੇ ਲਾਹਿਆ ਗਿਆ ਤੇ ਬੀਬੀ ਜਗੀਰ ਕੌਰ ਨੂੰ ਪ੍ਰਧਾਨ ਬਣਾਇਆ ਗਿਆ ਤੇ ਇਹ ਸੰਕੇਤ ਦਿੱਤਾ ਕਿ ਤੂੰ ਆਪਣੇ ਨੂੰ ਬੜਾ ਵੱਡਾ ਸਮਝਦਾ ਪ੍ਰਧਾਨ ਬੰਦਾ ਬਣਿਆ ਫਿਰਦਾ ਵਾ, ਤੇਰੇ ਨਾਲੋਂ ਵਧੀਆ ਕੰਮ ਇੱਕ ਔਰਤ ਕਰ ਸਕਦੀ ਇੱਥੇ। ਇੱਕ ਨਹੀਂ ਤਿੰਨ ਚਾਰ ਵਾਰੀ ਬੇਇੱਜ਼ਤੀ ਲਗਾਤਾਰ ਕੀਤੀ ਤੇ ਜਥੇਦਾਰ ਟੌਹੜਾ ਨੇ ਸਰਬਿੰਦ ਅਕਾਲੀ ਦਲ ਬਣਾ ਲਿਆ। ਜਦੋਂ ਸਰਬਿੰਦ ਸ਼੍ਰੋਮਣੀ ਅਕਾਲੀ ਦਲ ਬਣਾਇਆ, ਉਹਦੇ ਨਾਲ ਫਿਰ ਵੋਟਾਂ ਪੰਜ ਪਰਸੈਂਟ ਮਿਲੀਆਂ, ਲੇਕਿਨ ਦੋ ਹਜ਼ਾਰ ਦੋ ਦੇ ਵਿੱਚ ਬਾਦਲ ਨੂੰ ਜਿਹੜਾ ਸੀ ਬਾਹਰ ਦਾ ਰਸਤਾ ਵਿਖਾ ਦਿੱਤਾ, ਜਿਹਨੂੰ ਕਹਿ ਦਿੰਦੇ ਆ ਕ੍ਰਿਕਟ ਦੇ ਵਿੱਚ ਪਵੇਲੀਅਨ ਦਾ ਰਸਤਾ ਵਿਖਾ ਦਿੱਤਾ। ਜਥੇਦਾਰ ਟੌਹੜਾ ਬਿਮਾਰ ਹੋ ਜਾਂਦੇ ਨੇ, ਹਰਨੀਆਂ ਦਾ ਆਪਰੇਸ਼ਨ ਅਪੋਲੋ ਹਸਪੀਟਲ ਕਰਦੇ ਨੇ ਤੇ ਦੂਜੇ ਪਾਸੇ ਕੈਪਟਨ ਅਮਰਿੰਦਰ ਸਿੰਘ ਇਹਨਾਂ ਦੇ ਵਾਰੰਟ ਕੱਢੀ ਫਿਰਦਾ, ਦੋਵੇਂ ਪਿਓ ਨੂੰ ਅੰਦਰ ਸੁੱਟਣ ਦੀ ਗੱਲ ਕਰਦਾ। ਹੁਣ ਇਹੋ ਜਿਹੇ ਕੱਦ ਬੁੱਤ ਦਾ ਬੰਦਾ ਕੋਈ ਹੈ ਨਹੀਂ ਸੀਗਾ ਜਿਹੜਾ ਬਾਦਲ ਨੂੰ ਬਚਾ ਸਕੇ, ਉਹ ਸੀ ਜਥੇਦਾਰ ਗੁਰਬਚਨ ਸਿੰਘ ਟੌਹੜਾ ਜਿਹੜਾ ਬਚਾ ਸਕਦਾ ਸੀ। ਹਰਨੀਆਂ ਦੇ ਆਪਰੇਸ਼ਨ ਦੇ ਵਿੱਚ ਪਤਾ ਲੈਣ ਜਾਂਦੇ ਅਪੋਲੋ ਹਸਪੀਟਲ ਦਿੱਲੀ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਦੋਵੇਂ ਬੁੱਢੇ ਗਲ ਲੋ ਕੇ ਗਲ ਲੱਗ ਕੇ ਬੱਚਿਆਂ ਵਾਂਗੂ ਰੋਂਦੇ ਨੇ ਉੱਥੇ। ਜਦੋਂ ਬੱਚਿਆਂ ਵਾਂਗੂ ਰੋਂਦੇ ਨੇ ਤੇ ਫਿਰ ਉੱਥੇ ਜਾ ਕੇ ਹਸਪੀਟਲ ਦਾ ਪੈਡ ਪਿਆ ਸੀਗਾ, ਉਹਦੇ ਉੱਪਰੋਂ ਹਸਪੀਟਲ ਨਾਂ ਪਾੜ ਕੇ ਤੇ ਕੋਰੇ ਕਾਗਜ਼ ਤੇ ਲਿਖਿਆ ਵੀ ਅੱਜ ਅਸੀਂ ਸਰਬਿੰਦ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਬਾਦਲ ਚ ਮਰਜ ਕਰਦੇ ਹਾਂ। ਕਿਸੇ ਦੀ ਸਲਾਹ ਨਹੀਂ ਲਈ। ਜਿਹੜੇ ਹੈਗੇ ਸੀ ਭਲਾ ਪਿੰਡ, ਰਣਜੀਤ ਸਿੰਘ ਭਲਾ ਪਿੰਡ, ਉਹ ਮੁੜ ਕੇ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਵੀ ਗਏ ਵੀ ਨਹੀਂ ਸਾਡਾ ਸਰਬਿੰਦ ਅਕਾਲੀ ਦਲ ਜਿੰਦਾ ਜੀ, ਸਾਡੀ ਪੁੱਛੇ ਤੁਹਾਨੂੰ ਕਿਸੇ ਨੇ। ਚਲੋ ਕਿਹਨੇ ਪੁੱਛਣਾ ਸੀਗਾ, ਜਦੋਂ ਵੱਡੀ ਤੋਪ ਇੱਕ ਪਾਸੇ ਹੋ ਜਾਏ ਫਿਰ ਬੰਦੂਕਾਂ ਦੀ ਕੌਣ ਵਾਰੀ, ਕੌਣ ਪੁੱਛਦਾ ਉੱਥੇ ਉਹਨਾਂ ਨੂੰ। ਜਥੇਦਾਰ ਟੌਹੜਾ ਨੂੰ ਮੇਰੀ ਆਪਣੀ ਉਮੀਦ ਸੀ ਵੀ ਜਥੇਦਾਰ ਟੌਹੜਾ ਨਵੰਬਰ ਚ ਪ੍ਰਧਾਨ ਬਣਨਗੇ। ਜੁਲਾਈ ਚ ਬਕਾਇਦਾ ਤੌਰ ਤੇ ਇਹ ਰਾਜੀਨਾਮਾ ਹੁੰਦਾ, ਜੁਲਾਈ ਜੁਲਾਈ ਦੋ ਹਜ਼ਾਰ ਤਿੰਨ ਦੇ ਵਿੱਚ ਜਦੋਂ ਇਹ ਰਾਜੀਨਾਮਾ ਹੁੰਦਾ ਤੇ ਉਦੋਂ ਫਿਰ ਬਡੂੰਗਰ ਕੋਲੋਂ ਅਸਤੀਫਾ ਲਿਆ ਜਾਂਦਾ। ਪ੍ਰਧਾਨ ਸੀ ਕਿਰਪਾਲ ਸਿੰਘ ਬਡੂੰਗਰ।
ਉਹਦੀ ਜਗ੍ਹਾ ਦੇ ਉੱਤੇ ਨਾਲ ਬਕਾਇਦਾ ਤੌਰ ਤੇ ਇੱਕ ਅਸਤੀਫਾ ਲਿਆ ਜਾਂਦਾ ਵਾ। ਪਹਿਲਾਂ ਉਹਨੂੰ ਪ੍ਰਧਾਨਗੀ ਤੋਂ ਲਾਹੁਣ ਤੋਂ ਪਹਿਲਾਂ ਉਹਨੂੰ ਬਕਾਇਦਾ ਤੌਰ ਤੇ ਹੁੰਦੇ ਨੇ ਉਦੋਂ ਮੇਰੇ ਖਿਆਲ ਸੁਖਦੇਵ ਸਿੰਘ ਭੌਰ, ਉਹਨਾਂ ਕੋਲੋਂ ਐਗਜ਼ੈਕਟਿਵ ਅਸਤੀਫਾ ਲਿਆ ਜਾਂਦਾ। ਉਹਨਾਂ ਦੀ ਜਗ੍ਹਾ ਦੇ ਉੱਤੇ ਫਿਰ ਬਕਾਇਦਾ ਤੌਰ ਤੇ ਜਥੇਦਾਰ ਟੌਹੜਾ ਨੂੰ ਐਗਜ਼ੈਕਟਿਵ ਮੈਂਬਰ ਪਾਇਆ ਜਾਂਦਾ। ਐਗਜ਼ੈਕਟਿਵ ਮੈਂਬਰ ਪਾਉਣ ਤੋਂ ਬਾਅਦ ਬਹੱਤਰ ਘੰਟੇ ਦੇ ਨੋਟਿਸ ਤੇ ਇੱਕ ਮੀਟਿੰਗ ਹੋਰ ਕਾਲ ਕੀਤੀ ਜਾਂਦੀ ਆ, ਜਿਹਦੇ ਵਿੱਚ ਬਡੂੰਗਰ ਸਾਹਿਬ ਆਪਣਾ ਅਸਤੀਫਾ ਦਿੰਦੇ ਨੇ ਤੇ ਜਥੇਦਾਰ ਟੌਹੜਾ ਨੂੰ ਪ੍ਰਧਾਨ ਬਣਾ ਦਿੱਤਾ ਜਾਂਦਾ। ਮਤਲਬ ਮੇਰਾ ਇਹ ਕਹਿਣ ਤੋਂ ਭਾਵ ਤੁਸੀਂ ਵੇਖੋ ਕਿੱਥੋਂ ਤੱਕ ਗੱਲਾਂ ਚੱਲਦੀਆਂ ਨੇ, ਕਿੰਨਾ ਕੁਝ ਕਰਨ ਦੇ ਬਾਵਜੂਦ ਵੀ ਤੇ ਤਿੰਨ ਮਹੀਨੇ ਦੇ ਡਿੱਕਿਆ ਤੋਂ ਉਹਨਾਂ ਨੂੰ ਪ੍ਰਧਾਨ ਬਣਾ ਦਿੱਤਾ। ਨਵੰਬਰ ਛੇ ਪ੍ਰਧਾਨ ਬਣ ਜਾਂਦੇ ਆ। ਆਪਰੇਸ਼ਨ ਕਰਾਇਆ ਸੀਗਾ। ਤੇਈ ਪੱਚੀ ਮਾਰਚ ਦੋ ਹਜ਼ਾਰ ਚਾਰ ਨੂੰ ਬਕਾਇਦਾ ਤੌਰ ਤੇ ਦਰਬਾਰ ਸਾਹਿਬ ਦੇ ਪਰਿਕਰਮਾ ਦੇ ਵਿੱਚ ਜਿਹੜਾ ਸਰੋਵਰ ਹੁੰਦਾ ਵਾ ਉਹਦੀ ਕਾਰ ਸੇਵਾ ਸ਼ੁਰੂ ਹੁੰਦੀ ਹੈ। ਗਰਮੀ ਕਾਫੀ ਸੀਗੀ, ਕਿਹਾ ਵੀ ਗਿਆ ਡਾਕਟਰ ਨੇ ਟੌਹੜਾ ਸਾਹਿਬ ਤੁਸੀਂ ਨਾ ਜਾਇਓ, ਲੇਕਿਨ ਲੀਡਰ ਨੂੰ ਆਪਣੀ ਫੋਟੋ ਦਾ ਬੜਾ ਸ਼ੌਕ ਹੁੰਦਾ। ਇਹਨਾਂ ਨੂੰ ਧੂ ਧਾ ਕੇ ਇਹਨਾਂ ਦੇ ਚੇਲੇ ਲੈ ਗਏ, ਲਿਜਾਣ ਤੋਂ ਬਾਅਦ ਟੱਕ ਤੇ ਲਾਤਾ, ਲੇਕਿਨ ਉਸ ਤੋਂ ਬਾਅਦ ਇਹਨਾਂ ਨੂੰ ਦੌਰਾ ਪੈ ਗਿਆ। ਦੌਰਾ ਪੈਣ ਤੋਂ ਬਾਅਦ ਇਹਨਾਂ ਨੂੰ ਅੰਮ੍ਰਿਤਸਰ ਦੇ ਇਸਕੌਟ ਹਸਪਤਾਲ ਦਾਖਲ ਕਰਾਇਆ ਗਿਆ। ਤਿੰਨ ਦਿਨ ਰਹੇ ਇੱਥੇ। ਤਿੰਨਾਂ ਦਿਨਾਂ ਬਾਅਦ ਇੱਕ ਏਅਰ ਐਂਬੂਲੈਂਸ ਲਿਆ ਕੇ ਸਪੈਸ਼ਲ ਦਿੱਲੀ ਸ਼ਿਫਟ ਕੀਤਾ ਗਿਆ ਤੇ ਡਾਕਟਰ ਕਹਿੰਦੇ ਸੀ ਕਹਾਣੀ ਖਤਮ, ਜਿੱਥੇ ਮਰਜ਼ੀ ਲੈ ਜਾਓ ਹੁਣ ਤੁਸੀਂ। ਤੇ ਪਹਿਲੀ ਅਪ੍ਰੈਲ ਦੋ ਹਜ਼ਾਰ ਚਾਰ ਨੂੰ ਜਥੇਦਾਰ ਗੁਰਚਰਨ ਸਿੰਘ ਟੌਹੜਾ ਇਸ ਫਾਨੀ ਸੰਸਾਰ ਤੋਂ ਕੂਚ ਕਰ ਜਾਂਦੇ ਆ। ਚਾਰ ਵਾਰੀ ਕਰੀਬ ਇਹ ਐਮਪੀ ਰਹਿੰਦੇ ਨੇ ਆਪਣੇ ਰਾਜ ਸਭਾ ਮੈਂਬਰ, ਇੱਕ ਵਾਰੀ ਐਮਪੀ ਬਣਦੇ ਨੇ ਉੱਨੀ ਸੌ ਸਤੱਤਰ ਦੇ ਵਿੱਚ। ਜਦੋਂ ਇਹ ਐਮਪੀ ਬਣਦੇ ਤੇ ਇਹਨਾਂ ਦੇ ਮੁਕਾਬਲੇ 'ਚ ਖੜਦਾ ਵਾ ਕੈਪਟਨ ਅਮਰਿੰਦਰ ਸਿੰਘ। ਤੜਕੇ ਉੱਠ ਕੇ ਬੁੱਕਲ ਮਾਰ ਕੇ ਖੇਸ ਦੀ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਕਹਿੰਦਾ ਵੀ ਤੁਹਾਡੇ ਕੱਦ ਬੁੱਤ ਦੇ ਲੀਡਰ ਸਾਹਮਣੇ ਮੈਂ ਬਹੁਤ ਬੌਣਾ, ਮੈਂ ਇਲੈਕਸ਼ਨ ਨਹੀਂ ਲੜ ਸਕਦਾ, ਲੇਕਿਨ ਮਜਬੂਰੀ ਹੈ, ਮੈਨੂੰ ਪਾਰਟੀ ਨੇ ਟਿਕਟ ਦੇ ਦਿੱਤੀ ਹੈ, ਲੇਕਿਨ ਜਿੱਤੋਗੇ ਤੁਸੀਂ। ਮਤਲਬ ਕੈਪਟਨ ਵਰਗੇ ਬੰਦੇ ਵੀ ਇੰਨਾ ਜਿਹੜਾ ਸੀ ਮਾਣ ਕਰਦੇ ਸੀਗੇ, ਲੇਕਿਨ ਜਦੋਂ ਨਿਰੰਕਾਰੀ ਭਵਨ ਦੇ ਵਿੱਚ ਜਥੇਦਾਰ ਟੌਹੜਾ ਗਿਆ ਸੀਗਾ, ਕੋਈ ਤਸਵੀਰ ਨਹੀਂ ਕਿਸੇ ਕੋਲ ਹੈਗੀ ਸੀਗੀ, ਤੇ ਬਕਾਇਦਾ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਨੇ ਜਾਅਲੀ ਤਸਵੀਰਾਂ ਬਣਾ ਕੇ ਲੈਬ ਤੋਂ ਤੇ ਉਹ ਦਿੱਤੀਆਂ ਸੀ ਅਕਾਲ ਤਖਤ ਦੇ ਤੇ ਅਗਲਾ ਸਾਬਤ ਕਰਤਾ ਸੀ ਜਾਅਲੀ ਨੇ। ਮੇਰਾ ਇਹ ਕਹਿਣ ਤੋਂ ਬਾਅਦ ਸਮੇਂ ਸਮੇਂ ਦੇ ਮੁਤਾਬਕ ਵੇਖੋ, ਪਤਾ ਸੀ ਉੱਨੀ ਸੌ ਸਤੱਤਰ ਦੇ ਵਿੱਚ ਟੌਹੜੇ ਨੇ ਜਿੱਤ ਜਾਣਾ ਵਾ, ਉਦੋਂ ਅਕਾਲੀ ਦਲ ਦੀ ਕਾਂਗਰਸ ਦੀ ਕੋਈ ਵੇਵ ਨਹੀਂ ਸੀ ਹੈਗੀ, ਲੇਕਿਨ ਆਪਣਾ ਨਾਮ ਹੀ ਬਣਾ ਲਿਆ ਜੀ ਮੈਂ ਤੁਹਾਡਾ ਸ਼ਿਸ਼ ਹਾਂ। ਮੁੜ ਕੇ ਟੌਹੜੇ ਨੂੰ ਰੋਲਿਆ ਵੀ, ਰੋਲਣ ਦੀ ਕੋਸ਼ਿਸ਼ ਕੀਤੀ ਤੇ ਜਥੇਦਾਰ ਟੌਹੜਾ ਦੀ ਅੱਜ ਵੀ ਤੁਸੀਂ ਵੇਖੋ ਵੰਡੀਆਂ ਪਾਈਆਂ ਗਈਆਂ। ਜਿਹੜੀ ਗੱਲ ਭਾਈ ਰਣਜੀਤ ਸਿੰਘ ਨੇ ਉੱਨੀ ਸੌ ਨੜਿਨਵੇਂ ਚ ਕਹੀ ਸੀ ਉਹ ਅੱਜ ਫਿਰ ਦੁਹਰਾਈ ਗਈ।
ਭਾਈ ਰਣਜੀਤ ਸਿੰਘ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਤੌਰ ਮੁੱਖ ਮੰਤਰੀ ਘੱਟੋ ਘੱਟ ਤਿੰਨ ਵਾਰੀ ਮਿਲਣ ਆਉਂਦੇ ਉਹਦੇ ਘਰ, ਨਹੀਂ ਤੇ ਬਾਕੀ ਜਥੇਦਾਰਾਂ ਤਾਂ ਆਪਣੇ ਘਰ ਸੱਦਦੇ ਸੀਗੇ, ਦੋ ਦੋ ਘੰਟੇ ਬਾਅਦ ਬਰਾਂਡੇ ਬਿਠਾ ਛੱਡਦੇ ਸੀਗੇ। ਵਾਹਿਦ ਜਥੇਦਾਰ ਸੀ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਤੇ ਪੰਜਾਬ ਦਾ ਮੁੱਖ ਮੰਤਰੀ ਤਿੰਨ ਵਾਰੀ ਟਾਈਮ ਲੈ ਕੇ ਮਿਲਿਆ ਸੀ। ਉਹਨੇ ਇੱਕੋ ਗੱਲ ਕਹੀ ਸੀ, ਬਾਦਲ ਸਾਹਿਬ ਤੁਹਾਡੇ ਅੱਗੇ ਹੱਥ ਜੋੜਦਾ ਵਾਂ, ਇੱਕੋ ਬੇਨਤੀ ਕਰਦਾ, ਉੱਨੀ ਸੌ ਤਿੰਨ ਸੌ ਸਾਲਾਂ ਦੀ ਛੜੀ ਗਿਆ, ਤੀਸਰੀ ਸ਼ਤਾਬਦੀ ਖਾਲਸੇ ਦੀ ਬਾਰ-ਬਾਰ ਨਹੀਂ ਆਉਣੀ, ਚੌਥੀ ਸ਼ਤਾਬਦੀ ਸੌ ਸਾਲ ਬਾਅਦ ਆਉਣੀ ਆ, ਅਸੀਂ ਕੀ ਸ਼ਾਇਦ ਸਾਡੇ ਬੱਚੇ ਵੀ ਨਾ ਵੇਖ ਸਕਣ। ਆਪਾਂ ਇਕੱਠੇ ਹੋ ਕੇ ਮਨਾ ਲਈਏ। ਪੰਦਰਾਂ ਅਪ੍ਰੈਲ ਤੋਂ ਬਾਅਦ ਤੁਸੀਂ ਜੋ ਮਰਜ਼ੀ ਕਰੋ, ਟੌਹੜਾ ਤੁਹਾਨੂੰ ਮਾਰਦੇ, ਤੁਸੀਂ ਟੌਹੜੇ ਨੂੰ ਮਾਰਦੇ, ਕੋਈ ਗੱਲ ਨਹੀਂ। ਬਾਦਲ ਉੱਥੇ ਤਿੰਨੇ ਵਾਰੀ ਮੰਨ ਕੇ ਗਿਆ, ਲੇਕਿਨ ਚੰਡੀਗੜ੍ਹ ਜਾ ਕੇ ਜਿਹੜੇ ਸੀ ਸਿੱਧੇ ਪੁੱਠੇ ਬਿਆਨ ਦਿੱਤੇ ਤੇ ਜਿਹੜੇ ਦੋ ਵਿਅਕਤੀ, ਇੱਕ ਅੱਜ ਬਾਦਲ ਦੀ ਸਟੇਜ ਤੇ ਸੀਗਾ, ਇੱਕ ਜਿਹੜਾ ਸੁਧਾਰ ਲਹਿਰ ਸੀ ਉਹਦੀ ਸਟੇਜ ਤੇ ਸੀਗਾ। ਦੋ ਵਿਅਕਤੀ ਜਿਹੜੇ ਕਹਿੰਦੇ ਸੀ ਬਿੱਲਾ ਮਹਾਂ ਹੀ ਵਾੜ 'ਚ ਫਸਿਆ, ਹੁਣ ਛੱਡਣਾ ਨਹੀਂ ਆਪਾਂ ਇਹਨੂੰ। ਇਸ ਕਰਕੇ ਅੱਜ ਮੈਂ ਸੋਚਦਾ ਇਹਨਾਂ ਲੋਕਾਂ ਨੂੰ ਕੋਈ ਅਧਿਕਾਰ ਨਹੀਂ ਉਹਨਾਂ ਦੀ ਸ਼ਤਾਬਦੀ ਮਨਾਉਣ ਦਾ। ਲੇਕਿਨ ਜਿਸ ਤਰੀਕੇ ਨਾਲ ਅੱਜ ਭੂੰਦੜ ਸਾਹਿਬ ਨੇ ਕਿ ਰਾਹੁਲ ਜਿਹੜੇ ਸਾਨੂੰ ਜਿਹਨਾਂ ਅਸੀਂ ਪਾਣੀ ਪੀ ਪੀ ਕੇ ਕੋਸਦੇ ਰਹੇ, ਜਿਹਨੇ ਸਾਡਾ ਦਰਬਾਰ ਸਾਹਿਬ ਢਾਇਆ, ਅਕਾਲ ਤਖਤ ਢਾਇਆ, ਜਿਹਨੇ ਨਵੰਬਰ ਦੇ ਸਿੱਖਾਂ ਤੇ ਕਤਲੇਆਮ ਕੀਤੇ, ਉਹਨਾਂ ਨੂੰ ਸਮਝ ਆ ਗਈ ਵੀ ਸਿੱਖ ਕੌਣ ਨੇ। ਉਹਨੇ ਤੇ ਸਿੱਖਾਂ ਦੇ ਹੱਕ ਦੇ ਵਿੱਚ ਕਿਹਾ ਵੀ ਸਿੱਖਾਂ ਦੀ ਆਜ਼ਾਦੀ ਨੂੰ ਖਤਰਾ ਵਾ, ਸਿੱਖਾਂ ਦੀ ਪੱਗ ਨੂੰ ਖਤਰਾ ਵਾ, ਸਿੱਖਾਂ ਦੇ ਕਕਾਰਾਂ ਨੂੰ ਖਤਰਾ ਵਾ। ਤੇ ਦੂਜੇ ਪਾਸੇ ਜਿਹੜੀ ਦੂਸਰੀ ਸਟੇਟ ਸੀਗੀ ਉੱਥੇ ਵੀ ਬੈਠੇ ਸੀ ਸਾਡੇ ਮਾਨਯੋਗ ਜਿਹੜੇ ਢੀਂਡਸੇ ਸਾਹਿਬ ਹੋਰੇ ਸੀਗੇ। ਪਰ ਮੈਨੂੰ ਖੁਸ਼ੀ ਹੋਈ, ਜਗਮੀਤ ਸਿੰਘ ਬਰਾੜ ਨੇ ਪਰਸੋਂ ਇੱਕ ਬਿਆਨ ਦਿੱਤਾ ਸੀ, ਕਹਿੰਦਾ ਮੈਂ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਜੀ ਝੁੰਦਾ ਕਮੇਟੀ ਦੀ ਰਿਪੋਰਟ ਆ ਗਈ ਆ, ਬੜੀ ਵਧੀਆ ਰਿਪੋਰਟ ਹੈ, ਤੁਸੀਂ ਅਸਤੀਫਾ ਦੇ ਦਿਓ। ਕਹਿੰਦਾ ਮੈਂ ਉਹਦੇ ਕੋਲ ਅਸਤੀਫਾ ਮੰਗਿਆ, ਮੈਨੂੰ ਪਾਰਟੀ 'ਚ ਕੱਢ ਦਿੱਤਾ। ਅੱਜ ਉਹ ਜਗਮੀਤ ਸਿੰਘ ਬਰਾੜ ਬਕਾਇਦਾ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਸਟੇਜ ਤੇ ਬੈਠਾ ਸੀ, ਜਿਹਨੇ ਇੰਨੀ ਗੱਲ ਕਹੀ, ਅਨੰਦਪੁਰ ਸਾਹਿਬ ਦਾ ਮਤਾ ਸਾਡੀਆਂ ਪੀੜਾਂ ਦਾ ਪਰਾਗਾ ਸੀਗਾ, ਜਿਹਨੂੰ ਕਿਸੇ ਭੁੰਨਣ ਦੀ ਕੋਸ਼ਿਸ਼ ਨਹੀਂ ਕੀਤੀ, ਜਿਹਨੇ ਉਹਨਾਂ ਵੱਲ ਧਿਆਨ ਦੇਣ ਦੀ ਕੋਸ਼ਿਸ਼ ਨਹੀਂ ਕੀਤੀ। ਸਾਨੂੰ ਅੱਤਵਾਦੀ, ਵੱਖਵਾਦੀ, ਕਿਹੜਾ ਕਿਹੜਾ ਸਾਨੂੰ ਲੱਕ ਨਹੀਂ ਦਿੱਤਾ। ਇਸ ਕਰਕੇ ਆਓ ਆਪਾਂ ਇਕੱਠੇ ਹੋਈਏ ਤੇ ਇਹ ਬਕਾਇਦਾ ਤੌਰ ਤੇ ਜਿਹੜਾ ਵਾ ਜਥੇਦਾਰ ਟੌਹੜਾ ਦੇ ਸੁਪਨੇ ਨੂੰ ਸਾਕਾਰ ਕਰੀਏ, ਕਿ ਇਹ ਟੌਹੜਾ ਜਿਹੜਾ ਅਨੰਦਪੁਰ ਦਾ ਮਤਾ ਸੀ, ਟੌਹੜਾ ਸਾਹਿਬ ਦੀ ਸੋਚ ਸੀ। ਉਹ ਕਹਿੰਦਾ ਜਿਹੜੇ ਅੱਜ ਕਹਿੰਦੇ ਅਠਾਰਾਂ ਅਠਾਰਾਂ ਸਾਲ ਅਸੀਂ ਜੇਲ੍ਹ ਕੱਟੀ ਆ, ਦਿਖਾ ਦਿਓ ਕਿੱਥੇ ਕੱਟੀ ਆ।
ਇਹਨਾਂ ਦੀ ਛੇ ਜਿਹੜੀ ਜੇਲ੍ਹ ਆ ਛੇ ਸਾਲ ਤੋਂ ਵੱਧ ਨਹੀਂ ਹੈਗੀ ਤੇ ਟੌਹੜਾ ਸਾਹਿਬ ਦੀ ਅੱਠ ਸਾਲ ਹੋਊਗੀ। ਇਸ ਕਰਕੇ ਹਰ ਗੱਲ ਝੂਠ ਤੇ ਨਹੀਂ ਬਣਦੀ, ਸੱਚ ਵੀ ਕਿਤੇ ਬੋਲ ਪਿਆ ਕਰੋ। ਇਸੇ ਸਟੇਜ ਤੋਂ ਭਾਜੀ ਜਿਹੜਾ ਭਾਈ ਸਰਬਜੀਤ ਸਿੰਘ ਨੇ ਐਮਪੀ, ਉਹਨਾਂ ਨੇ ਬੜੀ ਵਧੀਆ ਗੱਲ ਕੀਤੀ ਅੱਜ। ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਸਟੇਜ ਤੇ ਆਉਣਾ, ਇਹਦਾ ਮਤਲਬ ਵੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਆਪਣਾ ਉਮੀਦਵਾਰ ਜਿਹੜੀਆਂ ਚਾਰ ਉਪ ਚੋਣਾਂ ਉੱਥੇ ਨਹੀਂ ਖੜੇ ਕਰਨਗੇ, ਉੱਥੇ ਜਿਹੜੇ ਉਮੀਦਵਾਰ ਇਹਨਾਂ ਦੇ ਖੜੇ ਹੋਣਗੇ ਉਹਨਾਂ ਸਪੋਰਟ ਕਰਨਗੇ। ਉਹਨਾਂ ਨੇ ਕਿਹਾ ਭਾਈ ਅੰਮ੍ਰਿਤਪਾਲ ਸਿੰਘ ਨੇ ਕਦੇ ਨਹੀਂ ਕਿਹਾ ਵੀ ਅਸੀਂ ਇਹਦਾ ਹਸ਼ਰ ਬੇਅੰਤ ਸਿੰਘ ਕਰਾਂਗੇ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜਿਹੜੀਆਂ ਤੁਸੀਂ ਨੀਤੀਆਂ ਬਣਾਈਆਂ ਵਾ ਇਹ ਤਾਂ ਤੁਹਾਡਾ ਹਸ਼ਰ ਵੀ ਉਹਨਾਂ ਵਰਗਾ ਨਾ ਹੋ ਜੇ। ਉਹਨਾਂ ਆਪ ਨਹੀਂ ਕਿਹਾ, ਲੇਕਿਨ ਇਹਨਾਂ ਨੇ ਬਹਾਨੇਬਾਜ਼ੀ ਬਣਾ ਕੇ ਉਹਨਾਂ ਦੀ ਗੱਲ ਨੂੰ ਜਿਹੜਾ ਸੀ ਟਵਿੱਟ ਕਰਕੇ ਜਿਹੜੀਆਂ ਜੋ ਕੁਛ ਕੀਤਾ ਇਹ ਗਲਤ ਕੀਤਾ। ਤੇ ਆਓ ਇੱਕ ਮੰਚ ਤੇ ਇਕੱਠੇ ਹੋ ਕੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਾਈਏ ਤੇ ਆਪਣੀਆਂ ਮੰਗਾਂ ਵੀ ਮਨਾਈਏ। ਇਸ ਕਰਕੇ ਦੋਵਾਂ ਧਿਰਾਂ ਨੇ ਕੀ ਵੱਖੋ ਵੱਖਰੀ ਬਣਾਈ ਆ। ਇੱਕ ਦੀ ਧਿਰ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ, ਸਕੂਲਾਂ ਦੇ ਬੱਚੇ, ਬਕਾਇਦਾ ਤੌਰ ਤੇ ਸਕੂਲਾਂ ਤੇ ਕਾਲਜਾਂ ਦੇ ਅਧਿਆਪਕ, ਪ੍ਰੋਫੈਸਰ ਉਹ ਬੈਠੇ ਸੀ। ਦੂਸਰੇ ਵਿਸ਼ਾਲ ਪੰਡਾਲ ਦੇ ਵਿੱਚ ਲੋਕ ਬੈਠੇ ਸੀ ਟੌਹੜਾ ਪਿੰਡ ਦੇ ਵਿੱਚ, ਜਿਹੜੇ ਆਪ ਆਏ ਸੀ, ਕੋਈ ਲੈਣ ਨਹੀਂ ਸੀ ਗਿਆ ਉਹਨਾਂ ਨੂੰ। ਇਹ ਸਾਬਤ ਕਰਦਾ ਸੀਗਾ ਕਿ ਜਥੇਦਾਰ ਟੌਹੜਾ ਦੇ ਜਿਹੜੇ ਲੋਕ ਉਹਦੇ ਟੌਹੜਾ ਪਰਿਵਾਰ ਨੂੰ, ਟੌਹੜਾ ਪਿੰਡ ਨੂੰ, ਉਹਦੀ ਵਿਰਾਸਤ ਨੂੰ ਪਿਆਰ ਕਰਦੇ ਸੀ।
ਪੱਟੀ ਸਾਹਿਬ, ਇੱਕ ਸਵਾਲ ਇਸ ਵਕਤ ਹੋਰ ਸਿਆਸੀ ਸਫਿਆਂ ਦੇ ਵਿੱਚ ਬੜੀ ਪ੍ਰਮੁੱਖਤਾ ਦੇ ਨਾਲ ਜਿਹੜਾ ਵਿਚਾਰਿਆ ਜਾ ਰਿਹਾ ਤੇ ਇਹਦੇ ਨਤੀਜੇ ਕੀ ਨਿਕਲਣਗੇ, ਇਹਦੇ ਜਿਹੜੇ ਪਰਿਣਾਮ ਆ ਕੀ ਹੋਣਗੇ, ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ ਤੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ, ਸਰਕਾਰ ਦੇ ਉੱਤੇ ਇਹ ਸਵਾਲੀਆ ਨਿਸ਼ਾਨ ਹੈ। ਲੋਕ ਇੱਕ ਪਾਸੇ ਮਾਲਵਿੰਦਰ ਮਾਲੀ ਸਿੰਘ ਜਿਹੜੇ ਮਾਲੀ ਨੇ ਉਹਨਾਂ ਦੇ ਹੱਕ ਦੇ ਵਿੱਚ ਧਰਨੇ ਪ੍ਰਦਰਸ਼ਨ ਵੀ ਕਰ ਰਹੇ ਆ ਵੀ ਇਹ ਗ੍ਰਿਫਤਾਰੀ ਬਿਲਕੁਲ ਨਜਾਇਜ਼ ਹੈ, ਤੇ ਦੂਸਰੇ ਪਾਸੇ ਮਾਨਯੋਗ ਹਾਈ ਕੋਰਟ ਬਾਰ-ਬਾਰ ਸਵਾਲ ਖੜੇ ਕਰ ਰਹੀ ਹੈ ਵੀ ਲਾਰੈਂਸ ਦੀ ਇੰਟਰਵਿਊ ਕਿਹੜੇ ਅਫਸਰਾਂ ਨੇ ਕਰਾਈ ਹੈ, ਤੇ ਹੁਣ ਪਤਾ ਲੱਗਾ ਵੀ ਪੰਜਾਬ ਸਰਕਾਰ ਨੇ ਇੱਕ ਲਿਸਟ ਬਣਾ ਕੇ ਉਹ ਦੇ ਦਿੱਤੀ ਹੈ। ਇਹ ਦੋਹਾਂ ਚੀਜ਼ਾਂ ਨੂੰ, ਇਹਨਾਂ ਦੋਵਾਂ ਸਵਾਲਾਂ ਨੂੰ ਕਿਵੇਂ ਦੇਖਦੇ ਹੋ ਪੱਟੀ ਸਾਹਿਬ?
ਪਹਿਲੀ ਗੱਲ ਤੇ ਸਰਕਾਰ ਦੇ ਜਿਹੜੇ ਐਡਵਾਈਜ਼ਰ ਸਾਨੂੰ ਨਹੀਂ ਪਤਾ ਕੌਣ ਨੇ। ਪਹਿਲਾਂ ਇਹਨਾਂ ਆਪਣਾ ਮਨਜੀਤ ਸਿੰਘ ਸਿੱਧੂ ਜਿਹੜਾ ਐਡਵਾਈਜ਼ਰ ਲਾਇਆ ਸੀ, ਬੜਾ ਸ਼ਿੱਦਤ ਨਾਲ ਲਾਇਆ ਸੀ, ਉਹਦੀ ਛੁੱਟੀ ਕਰਤੀ। ਤੇ ਦੋ ਸਾਲ ਪਹਿਲਾਂ ਇਹਨਾਂ ਨੇ ਓਂਕਾਰ ਸਿੰਘ ਧੂਰੀ ਵਾਲੇ ਨੂੰ ਲਾ ਲਿਆ ਆਪਣੇ ਨਾਲ, ਹੁਣ ਉਹਦੀ ਵੀ ਛੁੱਟੀ ਕਰਤੀ। ਕਿਹੜੇ ਐਡਵਾਈਜ਼ਰ ਸਾਨੂੰ ਨਹੀਂ ਪਤਾ। ਇਹ ਸਿਰਫ ਛੋਟੀਆਂ ਸੋਚਾਂ ਹੁੰਦੀਆਂ ਨੇ।
ਹਾਲਾਂਕਿ ਪੱਟੀ ਸਾਹਿਬ, ਓਂਕਾਰ ਸਿੰਘ ਹੋਣਾਂ ਬਾਰੇ ਇਹ ਵੀ ਗੱਲ ਕਿਹਾ ਜਾਂਦਾ ਵੀ ਧੂਰੀ ਵਾਲਾ ਦਫ਼ਤਰ ਇਹੋ ਹੀ ਸੰਭਾਲਦੇ ਸੀਗੇ ਤੇ ਬੜਾ ਸੁਚੱਜਾ ਕੰਮ ਕਰ ਰਹੇ ਸੀ।
ਪਰ ਇਹ ਵੀ ਤੁਹਾਨੂੰ ਦੱਸ ਦਿਆਂ, ਅੱਜ ਤੱਕ ਧੂਰੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨਹੀਂ ਗਏ।
ਬਾਹਰੋਂ ਬਾਹਰ ਮੁੜਾਉਂਦੇ ਨੇ, ਕਿਉਂਕਿ ਉਹਨੂੰ ਮਿਲਿਆ ਉਹਨੂੰ ਮਿਲਿਆ ਉੱਥੋਂ ਮੁੜਾਉਂਦੇ ਨੇ। ਮਤਲਬ ਤਜਰਬੇ ਦੀ ਘਾਟ ਬਹੁਤ ਜ਼ਿਆਦੀ। ਮੈਂ ਕਿਹਾ ਬਾਰ-ਬਾਰ ਕਹਿੰਦਾ ਵੀ ਸਾਰੇ ਲੀਡਰਾਂ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਸਿੱਖਣਾ ਚਾਹੀਦਾ ਕਿ ਉਹ ਜਥੇਦਾਰ ਟੌਹੜਾ ਨੇ ਮਾਰ ਕਿਉਂ ਖਾਧੀ ਸੀ ਵੀ ਉਹ ਲੀਡਰ ਦਾ ਲੀਡਰ ਸੀਗਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਾਸ ਦਾ ਲੀਡਰ ਸੀਗਾ, ਜਿਹਦੇ ਕਰਕੇ ਟੌਹੜਾ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਿਆ। ਹੁਣ ਮਾਲਵਿੰਦਰ ਸਿੰਘ ਮਾਲੀ ਜਿਹੜਾ ਸਟੂਡੈਂਟ ਯੂਨੀਅਨ ਚੋਂ ਆਇਆ ਵਾ, ਕੰਮ ਕੀਤਾ ਸਟੂਡੈਂਟ ਯੂਨੀਅਨ ਵਾਸਤੇ, ਤੇ ਉਹਨੇ ਕੋਈ ਪਹਿਲੀ ਵਾਰੀ ਜੇਲ੍ਹ ਨਹੀਂ ਵੇਖਣੀ। ਉਹਨੇ ਤਸ਼ੱਦਦ ਵੀ ਹੰਢਾਏ ਆ, ਬਕਾਇਦਾ ਲੱਦਾ ਕੋਠੀ ਵੇਖੀ ਆ, ਪੁੱਠਾ ਵੀ ਲਟਕਾਇਆ, ਉਹਨੇ ਕਿਹੜਾ ਤਸ਼ੱਦਦ ਨਹੀਂ ਕੀਤਾ। ਲੇਕਿਨ ਉਹ ਕਾਫੀ ਹੌਸਲੇ ਵਾਲਾ ਵਾ, ਹੌਸਲਾ ਬੜਾ ਉਹਦਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਕੱਲ੍ਹ ਬਕਾਇਦਾ ਤੌਰ ਤੇ ਉਹਨੂੰ ਜਦੋਂ ਲਿਆਂਦਾ ਗਿਆ ਰਜਿੰਦਰਾ ਹਸਪੀਟਲ, ਤੇ ਲਾਰੈਂਸ ਬਿਸ਼ਨੋਈ ਨਾਲੋਂ ਉਹਦੇ ਨਾਲ ਸਿਕਿਉਰਿਟੀ ਵੱਧ ਸੀ। ਨਾ ਉਹਨੂੰ ਪਰਿਵਾਰ ਨੂੰ ਮਿਲਣ ਦਿੱਤਾ ਗਿਆ, ਨਾ ਕਿਸੇ ਪੱਤਰਕਾਰ ਨੂੰ ਮਿਲਣ ਦਿੱਤਾ ਗਿਆ, ਨਾ ਕਿਸੇ ਨਾਲ ਗੱਲ ਕਰਨ ਦਿੱਤੀ ਗਈ। ਲੇਕਿਨ ਇੰਨੀ ਗੱਲ ਉਹਨੇ ਜ਼ਰੂਰ ਕਹੀ ਆ, ਤਰੀਕਾਂ ਭੁਗਤਣਗੇ, ਜੱਟ ਲੜ ਪਏ ਨੇ। ਉਹ ਕਹਿੰਦਾ ਮੈਂ ਬੇਲ ਬੂਲ ਕੋਈ ਨਹੀਂ ਕਰਵਾਉਣੀ। ਮੈਂ ਤਾਂ ਚਾਹੁੰਦਾ ਬੇਲ ਕਰਾ ਲੈਣੀ ਚਾਹੀਦੀ ਉਹਨਾਂ ਨੂੰ, ਉਹਨਾਂ ਨੂੰ ਬੇਲ ਲੈ ਕੇ ਜੰਗ ਮੈਦਾਨ 'ਚ ਆ ਕੇ ਹੁਣ ਜਿਹੜੀ ਇੱਕ ਮੁਹਿੰਮ ਛੇੜਨੀ ਚਾਹੀਦੀ ਬਕਾਇਦਾ ਤੌਰ ਤੇ ਸਰਕਾਰ ਦੇ ਖਿਲਾਫ। ਕਹਿੰਦਾ ਨੋ, ਮੈਂ ਕੋਈ ਗੁਨਾਹ ਨਹੀਂ ਕੀਤਾ, ਆਪੇ ਜੋ ਕੋਰਟ ਫੈਸਲਾ ਕਰੇਗੀ ਵੇਖ ਲਾਂਗੇ ਆਪਾਂ, ਜਾਂ ਕੀ ਸਰਕਾਰ ਕੇਸ ਵਾਪਸ ਲਵੇ। ਉਹਨਾਂ ਦੇ ਭਰਾ ਰਣਜੀਤ ਸਿੰਘ ਗਰੇਵਾਲ ਜਿਹੜਾ ਪੰਜਾਬੀ ਟ੍ਰਿਬਿਊਨ ਤੋਂ ਪੱਤਰਕਾਰ ਵੀ, ਉਹਨੇ ਇੰਨੀ ਗੱਲ ਕਹੀ ਆ ਜੀ ਵੇਖੋ ਅਸੀਂ ਆਪਣੇ ਕਾਨੂੰਨੀ ਮਾਹਿਰਾਂ ਨਾਲ ਗੱਲ ਕਰਾਂਗੇ, ਸਾਨੂੰ ਜਦੋਂ ਅਦਾਲਤ ਤੋਂ ਰਾਹਤ ਮਿਲੇਗੀ ਤੇ ਜਿਹਨੇ ਸਾਡੇ ਖਿਲਾਫ ਝੂਠਾ ਪਰਚਾ ਦਰਜ ਕਰਾਇਆ ਉਹਨੂੰ ਅਸੀਂ ਜ਼ਰੂਰ ਹਾਈ ਕੋਰਟ ਘਸੀਟਾਂਗੇ, ਦੱਸਾਂਗੇ ਵੀ ਤੇ ਕੀ ਬਣਦੀ ਹੈ। ਉਹ ਸਾਡੀ ਵਿਚਾਰਾਂ ਦੀ ਆਜ਼ਾਦੀ, ਫਰੀਡਮ ਆਫ ਸਪੀਚ ਨੂੰ ਤੁਸੀਂ ਘੁਣ ਲਾ ਰਹੇ ਹੋ, ਕੀ ਸਾਬਤ ਕਰਨਾ ਚਾਹੁੰਦੇ ਹੋ? ਕੱਲ੍ਹ ਤੱਕ ਤੁਸੀਂ ਇਹੀ ਗਾਲਾਂ ਕਾਂਗਰਸ ਨੂੰ ਕੱਢਦੇ ਸੀ, ਅਕਾਲੀਆਂ ਨੂੰ ਕੱਢਦੇ ਸੀਗੇ, ਬੀਜੇਪੀ ਨੂੰ ਕੱਢਦੇ ਸੀ ਵੀ ਇਹ ਵਿਚਾਰਾਂ ਦੀ ਆਜ਼ਾਦੀ ਦੇ ਉੱਤੇ ਹਮਲਾ ਕਰ ਰਹੇ ਨੇ, ਤੇ ਤੁਸੀਂ ਤਾਂ ਵਿਚਾਰ ਹੀ ਨਹੀਂ ਰਹਿਣ ਦਿੱਤੇ। ਤੁਹਾਡਾ ਤੇ ਇਹ ਹਾਲ ਆ। ਦੂਜੇ ਪਾਸੇ ਲਾਰੈਂਸ ਬਿਸ਼ਨੋਈ, ਲਾਰੈਂਸ ਬਿਸ਼ਨੋਈ ਨੂੰ ਬਕਾਇਦਾ ਤੌਰ ਤੇ ਅੰਮ੍ਰਿਤਸਰ ਦੀ ਅਦਾਲਤ ਜਦੋਂ ਪੇਸ਼ ਕੀਤਾ ਜਾਂਦਾ, ਉਹ ਮੈਂ ਨਹੀਂ ਕਹਿੰਦਾ, ਆਮ ਆਦਮੀ ਪਾਰਟੀ ਦਾ ਇੱਕ ਵਿਧਾਇਕ ਤੇ ਸਾਬਕਾ ਪੁਲਿਸ ਅਧਿਕਾਰੀ ਕਹਿੰਦਾ, ਉਹਦਾ ਬਿਆਨ ਸੀਗਾ ਤੇ ਮੈਨੂੰ ਇਹ ਦੱਸੋ ਉਹ ਕਿਹੜਾ ਵੀਆਈਪੀ ਹੈ? ਜਿਹੜੇ ਪੁਲਿਸ ਵਾਲਿਆਂ ਦੀ ਰੂਟ ਤੇ ਡਿਊਟੀ ਲੱਗੀ ਸੀ ਉਹਨਾਂ ਦੇ ਸਲਿੱਪ ਇੱਥੇ ਲੱਗੀ ਸੀ ਵੀਆਈਪੀ ਡਿਊਟੀ। ਉਹ ਕਹਿੰਦਾ ਕਿਹੜਾ ਵੀਆਈਪੀ ਹੈ? ਇਹ ਵੀਆਈਪੀ ਹੈ? ਸਰਕਾਰ ਕੋਲ ਤੇ ਪੁਲਿਸ ਵਾਲੇ ਕੋਈ ਜਵਾਬ ਨਹੀਂ ਸੀਗਾ।
ਇੱਕ ਸੀਆਈਏ ਸਟਾਫ, ਸੀਆਈਏ ਸਟਾਫ ਉਦੋਂ ਬਣਾਇਆ ਗਿਆ ਜਦੋਂ ਪ੍ਰਕਾਸ਼ ਸਿੰਘ ਬਾਦਲ ਉੱਨੀ ਸੌ ਸੱਤਰ ਚ ਮੁੱਖ ਮੰਤਰੀ ਬਣਿਆ ਸੀਗਾ। ਤਸ਼ੱਦਦ ਸਾਡੇ ਨੌਜਵਾਨਾਂ ਤੇ ਲੋਕਾਂ ਤੇ ਉਦੋਂ ਸ਼ੁਰੂ ਹੋਇਆ। ਸੀਆਈਏ ਸਟਾਫ ਬੜੇ ਅਲੱਗ ਜਿਹੜੇ ਕਿਸੇ ਇਲਾਕੇ ਤੋਂ, ਸ਼ਹਿਰ ਤੋਂ ਵੱਖਰੀ ਜਗ੍ਹਾ ਵੱਖਰੀ ਉੱਥੇ ਬਣਾਏ ਜਾਂਦੇ ਸੀ ਵੀ ਜੇ ਆਵਾਜ਼ ਨਾ ਨਿਕਲੇ। ਪੁੱਠੇ ਲਟਕਾਏ ਜਾਂਦੇ ਸੀ, ਕੁੱਟੇ ਜਾਂਦੇ ਸੀ, ਮਾਰੇ ਜਾਂਦੇ ਸੀ, ਚੱਡੇ ਪਾੜੇ ਜਾਂਦੇ ਸੀ। ਸੀਆਈਏ ਸਟਾਫ ਉਦੋਂ ਚ ਆਏ ਸੀਗੇ। ਅੱਜ ਵੀ ਕਿਹਾ ਜਾਂਦਾ ਵੀ ਸੀਆਈਏ ਸਟਾਫ ਜਿਹੜਾ ਬੰਦਾ ਜਾਂਦਾ ਉਹਦਾ ਤਾਂ ਹੁਲੀਆ ਵਿਗਾੜ ਦਿੰਦੀ ਹੈ ਪੁਲਿਸ, ਤੇ ਲਾਰੈਂਸ ਬਿਸ਼ਨੋਈ ਦਾ ਤਾਂ ਕਿਸੇ ਹੁਲੀਆ ਨਹੀਂ ਵਿਗਾੜਿਆ। ਲਾਰੈਂਸ ਬਿਸ਼ਨੋਈ ਨੂੰ ਤਾਂ ਰਾਤ ਦੇ ਡੇਢ ਵਜੇ ਇੱਕ ਮਾਲ 'ਚ ਜਾ ਕੇ ਜਿਹੜੀ ਸੀ ਪਰਚੇਜਿੰਗ ਕਰਾਈ ਗਈ ਸੀਗੀ। ਉਹਦੇ ਕਾਰਡ ਤੋਂ ਕਈ ਅਫਸਰਾਂ ਵੀ, ਪੁਲਿਸ ਵਾਲਿਆਂ ਵੀ ਪਰਚੇਜਿੰਗ ਕੀਤੀ ਸੀਗੀ। ਹੁਣ ਜਿਹੜੀ ਸਤੰਬਰ ਦੋ ਹਜ਼ਾਰ ਬਾਈ ਦੇ ਵਿੱਚ ਉਹਦੀ ਇੰਟਰਵਿਊ ਹੋਈ ਹੈ ਤੇ ਮਾਰਚ ਦੋ ਹਜ਼ਾਰ ਬਾਈ ਚ ਤੇਈ ਚ ਰਿਲੀਜ਼ ਕੀਤੀ ਗਈ ਹੈ। ਜਦੋਂ ਸਰਕਾਰ ਨੇ ਸਿੱਟ ਬਣਾਈ, ਟਾਈਮ ਲੈਂਦੇ ਰਹੇ ਜੀ, ਸਾਡੇ ਇੰਟਰਵਿਊ ਨਹੀਂ ਹੋਈ ਜੀ, ਹਾਈ ਕੋਰਟ ਨੇ ਪਾਸੇ ਹੋ ਜਾਓ। ਹਾਈ ਕੋਰਟ ਨੇ ਸੀਓ ਮੋਟੋ ਲੈ ਕੇ ਆਪਣੇ ਆਪ ਤੇ ਪ੍ਰਮੋਦ ਕੁਮਾਰ ਦੇ ਡੀਜੀਪੀ ਉਹਨਾਂ ਦੀ ਅਗਵਾਈ ਇੱਕ ਸਿੱਟ ਬਣਾਤੀ, ਤਿੰਨ ਮਹੀਨੇ ਜਵਾਬ ਦਿਓ। ਅਗਲੇ ਤਿੰਨ ਮਹੀਨੇ ਚ ਜਵਾਬ ਦਿੱਤਾ ਵੀ ਡੀਜੀਪੀ ਸਾਹਿਬ ਠੀਕ ਕਹਿੰਦੇ ਸੀ ਵੀ ਸਾਡੀ ਕਿਸੇ ਵੀ ਜੇਲ੍ਹ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇਹ ਇੰਟਰਵਿਊ ਨਹੀਂ ਹੋਈ। ਠੀਕ ਕਹਿੰਦੇ ਸੀਗੇ। ਕਿਉਂ? ਇਹ ਵਾਕਿਆ ਜਿਹੜੀ ਇੰਟਰਵਿਊ ਆ ਇਹ ਖਰੜ ਦੇ ਸੀਆਈਏ ਸਟਾਫ ਚ ਹੋਈ ਸੀ। ਚਾਰ ਅਧਿਕਾਰੀ ਸੀ, ਬਦਲ ਦਿੱਤੇ ਗਏ, ਕਹਿ ਦਿੱਤਾ ਗਿਆ ਜੋ ਬਦਲਤੇ ਨੇ। ਹਾਈ ਕੋਰਟ ਕਹਿੰਦੇ ਨਹੀਂ, ਉਹਨਾਂ ਖਿਲਾਫ ਤੁਸੀਂ ਪੂਰਾ ਐਕਸ਼ਨ ਕੀ ਲਿਆ, ਕਿਹਦੇ ਮੋਬਾਈਲ ਤੋਂ ਕੀਤੀ, ਕਿਹਦੇ ਕਹਿਣ ਤੇ ਕੀਤੀ, ਸਿਆਸੀ ਲੋਕਾਂ ਕਿੰਨਾ ਅਪਰੋਚ ਕੀਤਾ ਸੀ, ਸਾਰੇ ਰਗੜਨੇ ਆ। ਅੱਜ ਉਹਨਾਂ ਨੇ ਬਕਾਇਦਾ ਤੌਰ ਤੇ ਉਹਨਾਂ ਚੌਂ ਅਧਿਕਾਰੀਆਂ ਨੂੰ ਨੋਟਿਸ ਜਾਰੀ ਕਰਤਾ ਹਾਈ ਕੋਰਟ ਨੇ ਵੀ ਆ ਕੇ ਅਦਾਲਤ 'ਚ ਪੇਸ਼ ਹੋ, ਜਵਾਬ ਦਿਓ। ਹੁਣ ਉਹਨਾਂ ਨੂੰ ਸੱਚ ਬੋਲਣਾ ਪਊ ਜਾ ਕੇ, ਹੁਣ ਝੂਠ ਬੋਲਣਗੇ ਫਿਰ ਫਸਣਗੇ। ਉਹ ਜਿਹੜਾ ਆਈਓ ਆ, ਜਿਹੜੇ ਉਹਨੇ ਬਿਆਨ ਕਲਮਬੰਦ ਕੀਤੇ ਉਹ ਵੀ ਨਾਲ ਲੱਗੇ ਨੇ, ਤੇ ਜੇ ਹੁਣ ਆਪਣੇ ਬਿਆਨ ਬਦਲਣਗੇ ਤੇ ਫਿਰ ਫਸਣਗੇ, ਜੇ ਉਹ ਨਹੀਂ ਫਸਦੇ ਫਿਰ ਸਰਕਾਰ ਫਸੂਗੀ। ਇਸ ਕਰਕੇ ਦੋ ਚੀਜ਼ਾਂ, ਮਾਲੀ ਨੇ ਕੋਈ ਗੁਨਾਹ ਨਹੀਂ ਕੀਤਾ ਤੇ ਉਹਨੂੰ ਤੁਸੀਂ ਚੁੱਕ ਕੇ ਜੇਲ੍ਹ ਸੁੱਟ ਦਿੱਤਾ, ਜੇਲ੍ਹ 'ਚ ਪਰੇਸ਼ਾਨ ਕੀਤਾ ਜਾ ਰਿਹਾ ਵਾ, ਤੇ ਜਿਹਨੇ ਗੁਨਾਹ ਕੀਤਾ ਉਹਨੂੰ ਵੀ ਆਈ ਈ ਵੀ ਆਈ ਪੀ ਟ੍ਰੀਟਮੈਂਟ। ਜੀ
ਜੀ ਭੱਟੀ ਸਾਹਿਬ, ਜਾਂਦੇ ਜਾਂਦੇ ਇੱਕ ਸਵਾਲ ਹੋਰ ਹੈ। ਰਵਨੀਤ ਬਿੱਟੂ ਹੋਣੀ ਹੁਣ ਕਹਿ ਰਹੇ ਆ ਵੀ ਮੇਰੇ ਖਿਲਾਫ ਪਰਚੇ ਨਾ ਕਰਵਾਓ, ਉਹ ਕਾਂਗਰਸ ਨੂੰ ਕਹਿ ਰਹੇ ਆ, ਕਹਿੰਦੇ ਸਗੋਂ ਤੇ ਕਾਂਗਰਸ ਦੇ ਜਿਹੜੇ ਸੂਝਵਾਨ ਮੈਂਬਰ ਆ ਜਾਂ ਉਹਨਾਂ ਦੇ ਲੀਡਰ ਆ, ਕਹਿੰਦੇ ਉਹਨਾਂ ਨੂੰ ਰਾਹੁਲ ਗਾਂਧੀ ਹੋਣਾਂ ਦਾ ਵਿਰੋਧ ਕਰਨਾ ਚਾਹੀਦਾ, ਮੇਰੇ ਉੱਤੇ ਪਰਚੇ ਨਾ ਕਰਾਓ ਕਹਿੰਦੇ ਤੁਸੀਂ। ਇਹ ਕਿਉਂ ਕਿਹਾ ਜੀ ਉਹਨਾਂ ਨੇ?
ਇਹ ਗਏ ਸੀ ਜੈਪੁਰ ਦੇ ਵਿੱਚ, ਉੱਥੇ ਉਹਨਾਂ ਸ਼ੂਟਿੰਗ ਪੁਆਇੰਟ ਦਾ ਇੱਕ ਉਦਘਾਟਨ ਕਰਨਾ ਸੀ। ਉੱਥੇ ਜਾ ਕੇ ਇਹਨਾਂ ਨੇ ਕਿਹਾ ਵੀ ਰਾਹੁਲ ਗਾਂਧੀ ਜਿਹੜਾ ਇਹ ਪੱਪੂ ਆ, ਜਾਂ ਤਾਂ ਪੱਪੂ ਆ ਜਾਂ ਸ਼ੈਤਾਨ ਆ।
ਇਹ ਬਹੁਤ ਸ਼ਰਾਰਤੀ ਆ, ਸ਼ੈਤਾਨ ਆ, ਸਿੱਖਾਂ ਦੀ ਕਿਸੇ ਵੀ ਕਕਾਰ ਨੂੰ ਖਤਰਾ ਨਹੀਂ, ਸਿੱਖ ਆਜ਼ਾਦੀ ਦਾ ਨਿੱਘ ਮਾਣ ਰਿਹਾ, ਸਿੱਖਾਂ ਨੂੰ ਇਹ ਤੋਂ ਵੱਧ ਆਜ਼ਾਦੀ ਕਿਤੇ ਮਿਲ ਨਹੀਂ ਸਕਦੀ। ਉਹਨਾਂ ਦੇ ਬਿਆਨ ਤੋਂ ਬਾਅਦ ਬਕਾਇਦਾ ਤੌਰ ਤੇ ਯੂਪੀ ਦੇ ਰੁਦਰਪੁਰ ਚ ਘਟਨਾ ਵਾਪਰ ਗਈ। ਉਹਨਾਂ ਦੇ ਬਿਆਨ ਤੋਂ ਬਾਅਦ ਬਕਾਇਦਾ ਤੌਰ ਤੇ ਉੜੀਸਾ 'ਚ ਘਟਨਾ ਵਾਪਰ ਗਈ, ਜਿਹਦੀ ਨਿਆਂਇਕ ਜਾਂਚ ਸ਼ੁਰੂ ਹੋ ਗਈ ਅੱਜ। ਉਹਨਾਂ ਦੇ ਬਿਆਨ ਤੋਂ ਬਾਅਦ ਦਿੱਲੀ ਦੇ ਵਿੱਚ ਦਿੱਲੀ ਯੂਨੀਵਰਸਿਟੀ ਦੇ ਇੱਕ ਸਰਦਾਰ ਦੀ ਪੱਗ ਲਾਹੀ ਗਈ।
ਵੈਸੇ ਰੁਦਰਪੁਰ ਵਾਲੀ ਘਟਨਾ ਭੱਟੀ ਸਾਹਿਬ ਉੱਦਾਂ ਪਹਿਲਾਂ ਸੀਗੀ, ਪਰ ਜੋੜ ਕੇ ਦੇਖਿਆ ਜਾ ਸਕਦਾ।
ਨਹੀਂ ਵੇਖੇ ਹੋਏ ਵਾਪਰੀ ਤੇ ਹੈ ਨਹੀਂ ਘਟਨਾ।
ਬਿਲਕੁਲ ਬਿਲਕੁਲ, ਮੈਂ ਉਹੀ ਗੱਲ ਕਹਿ ਰਿਹਾ, ਉਹ ਘਟਨਾ ਪਹਿਲਾਂ ਦੀ ਸੀ, ਪਰ ਤੁਹਾਡੀ ਗੱਲ ਠੀਕ ਹੈ ਕਿ ਉਹਨੂੰ ਜੋੜਿਆ ਜਾ ਸਕਦਾ।
ਘਟਨਾ ਵਾਪਰੀ ਤੇ ਹੈਗੀ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ, ਜਿਸ ਕਦਰ ਉਸ ਮੁੰਡੇ ਨੂੰ ਮਤਲਬ ਬਿਲਕੁਲ ਬਿਲਕੁਲ।
ਬਿੱਟੂ ਤੇ ਮਨਜਿੰਦਰ ਸਿਰਸਾ ਤੇ ਹਰਮੀਤ ਕਾਲਕਾ ਕੀ ਇਹ ਜਵਾਬ ਦੇ ਸਕਦੇ ਨੇ? ਮਨਜਿੰਦਰ ਸਿਰਸਾ ਕਹਿੰਦਾ ਸੀ ਵੀ ਅਸੀਂ ਬੀਜੇਪੀ ਚੱਲ ਗਏ, ਅਸੀਂ ਆਪਣੇ ਪੰਥ ਦੇ ਸਾਰੇ ਮਸਲੇ ਹੱਲ ਕਰਾਵਾਂਗੇ।
ਜੀ ਬਿਲਕੁਲ ਠੀਕ।
ਮਸਲੇ ਹੱਲ ਹੋਏ ਨੇ? ਤੁਸੀਂ ਬਕਾਇਦਾ ਤੌਰ ਤੇ ਚਲੇ ਗਏ ਹੋ ਚੁੱਪ ਕਰਕੇ ਮੰਗ ਪੱਤਰ ਦੇਣ ਵਾਸਤੇ ਜੀ ਰਾਹੁਲ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਤੇ ਝੂਠ ਬੋਲਿਆ ਜੀ। ਤੇ ਭਾਈ ਆ ਜਿਹੜੀਆਂ ਘਟਨਾਵਾਂ ਤਿੰਨ ਚਾਰ ਵਾਪਰ ਗਈਆਂ, ਇਹ ਕਿਉਂ ਵਾਪਰੀਆਂ, ਇਹ ਤਾਂ ਜਵਾਬ ਦੇ ਦਿਓ ਪਹਿਲਾਂ। ਇਹਨਾਂ ਘਟਨਾਵਾਂ ਘਟਨਾਵਾਂ ਤੇ ਤੁਹਾਡਾ ਕੀ ਤਰਕ? ਹੁਣ ਇੱਕ ਪਾਸੇ ਬਿੱਟੂ ਕਹਿੰਦਾ ਵਾ ਵੀ ਇਹ ਰਾਹੁਲ ਗਾਂਧੀ ਜਾਂ ਤਾਂ ਪੱਪੂ ਆ ਤੇ ਜਾਂ ਸ਼ੈਤਾਨ, ਤੇ ਮੈਂ ਜੋ ਕਿਹਾ ਠੀਕ ਕਿਹਾ। ਕਾਂਗਰਸੀਆਂ ਨੇ ਉੱਥੇ ਇਹਦੇ ਖਿਲਾਫ ਝੰਡੇ ਵਿਖਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਉਹਨਾਂ ਨੂੰ ਪੁਲਿਸ ਪਹਿਲੇ ਗੱਡੀਆਂ 'ਚ ਪਾ ਕੇ ਲੈ ਗਈ ਸੀਗੀ। ਖੈਰ ਚਲੋ ਉਹ ਨਹੀਂ ਵਿਖਾ ਸਕੇ, ਲੇਕਿਨ ਇਹ ਆਉਣ ਵਾਲੇ ਦਿਨਾਂ 'ਚ ਮਾਮਲਾ ਜਿਹੜਾ ਵਾ ਬੀਜੇਪੀ ਦੀ ਗਲੇ ਦੀ ਹੱਡੀ ਬਣੇਗਾ। ਅੱਜ ਬੇਸ਼ੱਕ ਨਾ ਰੋਕਣ, ਆਉਣ ਵਾਲੇ ਸਮੇਂ 'ਚ ਗਲੇ ਹੱਡੀ ਗਲੇ ਦੀ ਹੱਡੀ ਬਣੇਗਾ ਉਹਨਾਂ ਦਾ। ਜੀ
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ, ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ ਸ਼ੁਕਰੀਆ।